ਇੱਕ Kuma maskhi ji ਨਾਮ ਦੇ ਵਿਅਕਤੀ ਸੀਗੇ, ਉਹਨਾਂ ਦਾ ਇੱਥੇ ਜਿਹੜਾ ਉਹ ਘਰ ਹੁੰਦਾ ਸੀ, ਉਹਨਾਂ ਦੀ ਝੌਂਪੜੀ ਹੁੰਦੀ ਸੀ, ਉਹਨਾਂ ਦੀ ਛੰਨ ਦੇ ਵਿੱਚ ਜਿਹੜੀ ਇੱਕ ਰਾਤ ਉਹ ਬਤੀਤ ਕੀਤੀ ਸੀਗੀ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਆਪਾਂ ਯਾਤਰਾ ਕਰ ਰਹੇ ਹਾਂ ਜੀ ਸਫਰੇ ਸ਼ਹਾਦਤ ਮਾਰਗ ਦੇ ਉੱਪਰ। ਪਿਛਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਰਸ਼ਨ ਕਰਵਾਈ ਸੀਗੇ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ ਦੇ ਅਤੇ ਸਾਰਾ ਇਤਿਹਾਸ ਆਪਾਂ ਦੱਸਿਆ ਸੀ ਵੀ ਕਿਸ ਤਰ੍ਹਾਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਰਿਵਾਰ ਦਾ ਵਿਛੋੜਾ ਪਿਆ ਸੀ ਅਤੇ ਕਿਸ ਤਰ੍ਹਾਂ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਜਿਹੜਾ ਉਹ ਤਿੰਨ ਭਾਗਾਂ ਦੇ ਵਿੱਚ ਵੰਡਿਆ ਗਿਆ ਸੀ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਰਸ਼ਨ ਕਰਵਾਵਾਂਗੇ ਜੀ ਗੁਰਦੁਆਰਾ ਛੰਨ ਬਾਬਾ Kuma maskhi ji ਦੇ, ਜਿਹੜੇ ਸਥਾਨ ਤੇ ਪਰਿਵਾਰ ਨਾਲੋਂ ਵਿਛੜਨ ਤੋਂ ਪਿੱਛੋਂ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਜਿਹੜੇ ਸਥਾਨ ਤੇ ਆਏ ਸੀਗੇ। ਇੱਕ ਕੁੰਮਾ ਮਾਸ਼ਕੀ ਨਾਮ ਜੀ ਦੇ ਵਿਅਕਤੀ ਸੀਗੇ ਜਿਹੜੇ ਸਤਲੁਜ ਅਤੇ ਸਰਸਾ ਦੇ ਵਿੱਚ ਬੇੜੀ ਚਲਾਉਣ ਦਾ ਜਿਹੜਾ ਉਹ ਕੰਮ ਕਰਦੇ ਹੁੰਦੇ ਸੀਗੇ ਤੇ ਉਹ ਬੇੜੀ ਚਲਾਉਂਦੇ ਹੁੰਦੇ ਸੀਗੇ। ਉਹਨਾਂ ਦਾ ਸਰਸਾ ਅਤੇ ਸਤਲੁਜ ਦੇ ਕੰਢੇ ਤੇ, ਜਿੱਥੇ ਸਰਸਾ ਤੇ ਸਤਲੁਜ ਦਾ ਸੰਗਮ ਹੁੰਦਾ, ਤੇ ਉੱਥੇ ਉਹਨਾਂ ਦੀ ਝੌਂਪੜੀ ਹੁੰਦੀ ਸੀਗੀ ਤੇ ਉਹ ਸਥਾਨ ਤੇ Mata Gujri ji ਅਤੇ ਛੋਟੇ ਸਾਹਿਬਜ਼ਾਦੇ ਆ ਜਾਂਦੇ ਨੇ, ਉਹਨਾਂ ਨੂੰ Kuma maskhi ji ਜਿਹੜੇ ਉਹ ਮਿਲਦੇ ਨੇ। ਤੇ ਇਹ ਸਾਰਾ ਇਤਿਹਾਸ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਵੀ ਕਿਸ ਤਰ੍ਹਾਂ ਉਹਨਾਂ ਨੂੰ Kuma maskhi ji ਮਿਲੇ ਅਤੇ ਕਿਸ ਤਰ੍ਹਾਂ ਇੱਥੇ ਜਿਹੜੇ ਉਹ ਪਹੁੰਚੇ ਹਨਾ, ਉਹ ਸਾਰਾ ਇਤਿਹਾਸ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਅਤੇ ਗੁਰਦੁਆਰਾ ਛੰਨ ਬਾਬਾ Kuma maskhi ji ਦੇ ਅਸਥਾਨ ਦੇ ਤੁਹਾਨੂੰ ਜਿਹੜੇ ਉਹ ਦਰਸ਼ਨ ਕਰਵਾਵਾਂਗੇ। ਅਤੇ ਗੁਰਦੁਆਰਾ ਸ਼੍ਰੀ ਪਰਿਵਾਰ ਵਿਛੋੜਾ ਸਾਹਿਬ ਤੋਂ ਗੁਰਦੁਆਰਾ ਛੰਨ ਬਾਬਾ Kuma maskhi ਦੀ ਜਿਹੜੀ ਉਹ ਦੂਰੀ ਹੈ ਤਕਰੀਬਨ ਅੱਠ ਤੋਂ ਦਸ ਕਿਲੋਮੀਟਰ ਹੈ। ਤੇ ਇਹ ਜਿਹੜਾ ਅੱਠ ਤੋਂ ਦਸ ਕਿਲੋਮੀਟਰ ਦਾ ਪੈਂਡਾ, ਉਹ ਆਪਾਂ ਰਾਹ ਦੇ ਵਿੱਚ ਸਾਰਾ ਤੁਹਾਨੂੰ ਸਫ਼ਰ ਦਿਖਾ ਦਿੰਦੇ ਹਾਂ ਵੀ ਕਿਸ ਤਰ੍ਹਾਂ ਦਾ ਜਿਹੜਾ ਉਹ ਸਫ਼ਰ ਆ ਹਨਾ, ਕਿਸ ਤਰ੍ਹਾਂ ਦੇ ਸਾਰੇ ਰਾਹ ਨੇ। ਤੇ ਅੱਜ ਦੇ ਟਾਈਮ 'ਚ ਤਾਂ ਜੇ ਆਪਾਂ ਗੱਲ ਕਰੀਏ ਵੀ ਰੋਡ ਬਣ ਗਏ, ਸੜਕਾਂ ਬਣ ਗਈਆਂ, ਜਦੋਂ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ ਇਹਨਾਂ ਰਾਹਾਂ ਤੋਂ ਲੰਘੇ ਹੋਣਗੇ ਤਾਂ ਇਹ ਸਾਰਾ ਜੰਗਲੀ ਇਲਾਕਾ ਹੋਊ, ਸਾਰੇ ਰੁੱਖ ਹੋਣਗੇ ਹਨਾ। ਹੁਣ ਤਾਂ ਇੱਥੇ ਖੈਰ ਵੀ ਪਿੰਡ ਨੇ ਬਸੋਂ ਹੈ। ਸਾਹਮਣੇ ਆਹ ਬੋਰਡ ਲੱਗਿਆ ਹੋਇਆ ਜੀ ਸਫਰੇ ਸ਼ਹਾਦਤ ਦਾ, ਜਿਹੜੇ ਮਾਰਗ ਦੇ ਉੱਪਰ ਆਪਾਂ ਸਫ਼ਰ ਕਰ ਰਹੇ ਹਾਂ, ਜਿਹੜੇ ਮਾਰਗ ਦੇ ਉੱਪਰ ਆਪਾਂ ਯਾਤਰਾ ਕਰ ਰਹੇ ਹਾਂ, ਸਫਰੇ ਸ਼ਹਾਦਤ ਮਾਰਗ, ਗੁਰਦੁਆਰਾ ਸ਼੍ਰੀ Kuma maskhi ji, ਪਿੰਡ ਚੱਕ ਢੇਰਾਂ, ਰੋਪੜ। ਰੋਪੜ ਦੇ ਵਿੱਚ ਇਹ ਜਿਹੜਾ ਉਹ ਪਿੰਡ ਪੈਂਦਾ, ਪਿੰਡ ਦਾ ਨਾਮ ਆ ਚੱਕ ਢੇਰਾਂ, ਜਿਹੜੇ ਪਿੰਡ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਨੇ, ਗੁਰਦੁਆਰਾ ਸ਼੍ਰੀ Kuma maskhi ji ਹੈ ਨਾ। ਇਹ ਸਥਾਨ ਦੇ ਆਪਾਂ ਜਿਹੜੇ ਉਹ ਦਰਸ਼ਨ ਕਰਦੇ ਹਾਂ ਤੇ ਆਹ ਰਸਤਾ ਜਿਹੜਾ ਉਹ ਜਾਂਦਾ ਜੀ Kuma maskhi ji ਦੇ ਸਥਾਨ ਨੂੰ। ਤੇ ਇੱਥੋਂ ਨਾ ਥੋੜ੍ਹੀ ਦੂਰੀ ਤੇ ਜਿਹੜਾ ਉਹ ਸਤਲੁਜ ਦਰਿਆ ਵਗਦਾ, ਜਿਹੜੇ ਆਪਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਜਾਣਾ ਉਹਦੇ ਬਿਲਕੁਲ ਪਿੱਛੋਂ ਦੀ ਜਿਹੜਾ ਉਹ ਸਤਲੁਜ ਦਰਿਆ ਵਗਦਾ। ਇੱਥੋਂ ਜੀ ਹੁਣ ਗੁਰਦੁਆਰਾ ਛੰਨ ਬਾਬਾ Kuma maskhi ji ਦੇ ਸਥਾਨ ਦੀ ਜਿਹੜੀ ਦੂਰੀ ਉਹ ਦੋ ਕਿਲੋਮੀਟਰ ਰਹਿ ਗਈ। ਤੇ ਇਸ ਤਰ੍ਹਾਂ ਦਾ ਰਸਤਾ ਜਿਹੜਾ ਉਹ ਜਾਂਦਾ ਜੀ, ਇੱਧਰ ਨਾਲ ਨਾਲ ਇੱਕ ਨਾਲਾ ਹੈ, ਉਹਦੇ ਨਾਲ ਨਾਲ ਬਿਲਕੁਲ ਹਨਾ। ਤੇ ਤੁਸੀਂ ਦੇਖੋ ਵੀ ਬਹੁਤੀ ਕੋਈ ਜ਼ਿਆਦਾ ਆਵਾਜਾਈ ਨਹੀਂ ਹੈਗੀ ਇਹ ਰਾਹ ਤੇ, ਤੇ ਸੁੰਨਾ ਜਿਹਾ ਇਹ ਰਸਤਾ। ਹੁਣ ਤਾਂ ਫਿਰ ਵੀ ਚਲੋ ਖੈਰ ਰੋਡ ਬਣਿਆ ਹੋਇਆ, ਉਹ ਸਮਿਆਂ ਦੇ ਵਿੱਚ ਜਦੋਂ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ ਇੱਥੇ ਆਏ ਹੋਣਗੇ, ਪੈਦਲ ਚੱਲ ਕੇ ਇਹਨਾਂ ਰਾਹਾਂ ਨੂੰ ਪਾਰ ਕੀਤਾ ਹੋਊਗਾ, ਤਾਂ ਤੁਸੀਂ ਦੇਖ ਲਓ ਵੀ ਇਹ ਸਾਰਾ ਜੰਗਲ ਹੋਊਗਾ ਇੱਥੇ ਹਨਾ। ਤੇ ਇੱਧਰ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ, ਨਾਲ ਨਾਲ ਕੁਝ ਨਹੀਂ ਹੈਗਾ, ਸਾਰੇ ਆਹ ਰੁੱਖੇ ਰੁੱਖ ਨੇ। ਹੁਣ ਤਾਂ ਫਿਰ ਵੀ ਟਾਵੀਂ ਟਾਵੀਂ ਆਵਾਜਾਈ ਇੱਥੋਂ ਜਿਹੜੀ ਉਹ ਲੰਘਦੀ ਹੈ, ਤੇ ਉਹ ਸਮਿਆਂ ਦੇ ਵਿੱਚ ਤਾਂ ਸਾਰਾ ਇਹ ਵੀਰਾਨ ਏਰੀਆ ਹੋਊਗਾ।
ਦੇਖੋ ਤੁਸੀਂ ਪੋਹ ਦੀਆਂ ਠੰਡੀਆਂ ਰਾਤਾਂ ਮਾਤਾ ਗੁਜਰ ਕੌਰ ਜੀ ਅਤੇ ਉਹਨਾਂ ਦੇ ਦੋ ਸਾਹਿਬਜ਼ਾਦੇ, ਉਹਨਾਂ ਦੇ ਪੋਤਿਆਂ ਨੇ ਹਨਾ ਹੰਢਾਈਆਂ ਹੋਣਗੀਆਂ, ਕਿਸ ਤਰ੍ਹਾਂ ਦਾ ਉਹ ਜਿਹੜਾ ਉਹ ਸਮਾਂ ਹੋਊਗਾ। ਤੇ ਡੇਢ ਕੁ ਕਿਲੋਮੀਟਰ ਇੱਥੋਂ ਜਿਹੜੀ ਉਹ ਦੂਰੀ ਰਹਿ ਗਈ। ਆਪਾਂ ਪਹੁੰਚ ਗਏ ਜੀ ਗੁਰਦੁਆਰਾ ਛੰਨ ਬਾਬਾ Kuma maskhi ji ਦੇ ਸਥਾਨ ਤੇ, ਤੇ ਇਹ ਸਥਾਨ ਤੇ ਤੁਹਾਨੂੰ ਦਰਸ਼ਨ ਜਿਹੜੇ ਉਹ ਕਰਵਾਉਣੇ ਆ ਅਤੇ ਸਾਰਾ ਇਹ ਸਥਾਨ ਦਾ ਜਿਹੜਾ ਇਤਿਹਾਸ ਆਪਾਂ ਤੁਹਾਨੂੰ ਦੱਸਦੇ ਆ। ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਆਪਣੇ ਪਰਿਵਾਰ ਨਾਲੋਂ ਵਿਛੜਨ ਤੋਂ ਪਿੱਛੋਂ ਇਹ ਸਥਾਨ ਤੇ ਆਏ ਸੀਗੇ। ਇਹ ਸਥਾਨ ਤੇ ਉਹ ਸਮੇਂ ਦੇ ਵਿੱਚ ਬਾਬਾ ਜਿਹੜੇ Kuma maskhi ji ਸੀਗੇ, Kuma maskhi ji ਦੀ ਝੌਂਪੜੀ ਹੁੰਦੀ ਸੀ, ਉਹਨਾਂ ਦੀ ਛੰਨ ਹੁੰਦੀ ਸੀ। ਤੇ ਇੱਧਰ ਇਤਿਹਾਸ ਵਾਲਾ ਜਿਹੜਾ ਉਹ ਬੋਰਡ ਲੱਗਿਆ ਹੋਇਆ, ਸਾਰਾ ਇਤਿਹਾਸ ਆਪਾਂ ਇਸ ਸਥਾਨ ਦਾ ਤੁਹਾਨੂੰ ਜਿਹੜਾ ਉਹ ਦੱਸ ਦਿੰਦੇ ਆ। ਇਹ ਗੁਰਦੁਆਰਾ ਸਾਹਿਬ ਦਾ ਸਾਰਾ ਇਤਿਹਾਸ ਇਸ ਬੋਰਡ ਦੇ ਉੱਪਰ ਜਿਹੜਾ ਉਹ ਲਿਖਿਆ ਹੋਇਆ, ਗੁਰਦੁਆਰਾ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ ਯਾਦਗਾਰ ਛੰਨ ਬਾਬਾ Kuma maskhi ji. ਇਸ ਸਥਾਨ ਤੇ ਦਾਦੀ ਮਾਂ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, baba Fateh Singh ji ਨੇ ਸਰਸਾ ਨਦੀ ਦੇ ਕਿਨਾਰੇ ਗੁਰਦੁਆਰਾ ਪਰਿਵਾਰ ਵਿਛੋੜਾ ਸਾਹਿਬ ਵਾਲੇ ਸਥਾਨ ਤੋਂ ਆਪਣੇ ਪਰਿਵਾਰ ਨਾਲੋਂ ਵਿਛੜ ਕੇ ਸੱਤ ਪੋਹ ਦੀ ਇੱਕ ਰਾਤ ਜਿਹੜੀ ਉਹ ਬੇੜੀ ਦੇ ਮਲਾਹ ਬਾਬਾ Kuma maskhi ji ਦੀ ਝੌਂਪੜੀ ਵਿੱਚ ਬਤੀਤ ਕੀਤੀ। ਬਾਬਾ Kuma maskhi ji ਦਾ ਜਨਮ ਪਿੰਡ ਅਵਾਨਕੋਟ ਵਿੱਚ ਝੀਵਰ ਪਰਿਵਾਰ ਵਿੱਚ ਹੋਇਆ। ਇਸੇ ਹੀ ਪਿੰਡ ਵਿੱਚ ਬ੍ਰਾਹਮਣ ਪਰਿਵਾਰ ਵਿੱਚ ਵਸਦੀ ਮਾਈ ਲక్ష్ਮੀ ਜੀ ਨੇ ਦਾਦੀ ਮਾਂ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਪ੍ਰਸ਼ਾਦਾ ਛਕਾਉਣ ਦੀ ਸੇਵਾ ਕੀਤੀ। ਗੰਗੂ ਪਾਪੀ ਇਸ ਸਥਾਨ ਤੇ ਹੀ ਆ ਕੇ ਮਿਲਿਆ ਅਤੇ ਉਹ ਇੱਥੋਂ ਦਾਦੀ ਮਾਂ ਤੇ ਨਿੱਕੀਆਂ ਜਿੰਦਾਂ ਨੂੰ ਆਪਣੇ ਨਾਲ ਲੈ ਗਿਆ। ਉਸ ਪਾਪੀ ਨੇ ਅੱਗੇ ਜਾ ਕੇ ਜੋ ਕਹਿਰ ਕਮਾਇਆ, ਉਸ ਭਿਆਨਕ ਦੁਖਾਂਤ ਦਾ ਦਰਦ ਸਿੱਖ ਹਿਰਦਿਆਂ ਨੂੰ ਸਦਾ ਹੀ ਮਹਿਸੂਸ ਹੁੰਦਾ ਰਹੇਗਾ। ਇਹ ਸਾਰਾ ਇਸ ਸਥਾਨ ਦਾ ਜਿਹੜਾ ਉਹ ਇਤਿਹਾਸ ਲਿਖਿਆ ਹੋਇਆ ਜੀ ਇਸ ਬੋਰਡ ਦੇ ਉੱਪਰ। ਜਦੋਂ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਆਪਣੇ ਪਰਿਵਾਰ ਨਾਲੋਂ ਵਿਛੜੇ ਸਰਸਾ ਨਦੀ ਦੇ ਕੰਢੇ ਤੋਂ, ਤਾਂ ਉਸ ਤੋਂ ਪਿੱਛੋਂ ਉਹ ਇਸ ਸਥਾਨ 'ਤੇ ਆਏ ਸੀਗੇ ਅਤੇ ਇਸ ਸਥਾਨ 'ਤੇ ਇੱਕ Kuma maskhi ji ਨਾਮ ਦੇ ਵਿਅਕਤੀ ਸੀਗੇ, ਉਹਨਾਂ ਦਾ ਇੱਥੇ ਜਿਹੜਾ ਉਹ ਘਰ ਹੁੰਦਾ ਸੀ, ਉਹਨਾਂ ਦੀ ਝੌਂਪੜੀ ਹੁੰਦੀ ਸੀ, ਉਹਨਾਂ ਦੀ ਛੰਨ ਦੇ ਵਿੱਚ ਜਿਹੜੀ ਇੱਕ ਰਾਤ ਉਹ ਬਤੀਤ ਕੀਤੀ ਸੀਗੀ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੇ। ਅਤੇ ਛੇ ਪੋਹ ਨੂੰ ਜਿਹੜਾ ਉਹ ਕਿਲ੍ਹਾ ਛੱਡਿਆ ਸੀ ਅਤੇ ਸੱਤ ਪੋਹ ਦੀ ਇੱਕ ਰਾਤ ਇਹ ਸਥਾਨ 'ਤੇ ਜਿਹੜੀ ਉਹ ਬਤੀਤ ਕੀਤੀ ਸੀ। ਇਹ ਸਾਰਾ ਸਥਾਨ ਹੈ ਜੀ, ਆਪਾਂ ਦਰਸ਼ਨ ਤੁਹਾਨੂੰ ਜਿਹੜੇ ਉਹ ਕਰਵਾ ਦਿੰਦੇ ਹਾਂ। ਆਹ ਸਾਈਡ ਜਿਹੜੇ ਉਹ ਇੱਥੇ ਦਰਬਾਰ ਸਾਹਿਬ ਨੇ ਅਤੇ ਚੱਲਦੇ ਹਾਂ ਦਰਬਾਰ ਸਾਹਿਬ ਦੇ ਆਪਾਂ ਦਰਸ਼ਨ ਜਿਹੜੇ ਉਹ ਕਰਦੇ ਹਾਂ। ਅਤੇ ਜਦੋਂ ਪਰਿਵਾਰ ਨਾਲੋਂ ਜਿਹੜਾ ਉਹ ਵਿਛੋੜਾ ਪਿਆ ਤਾਂ ਇਸ ਸਥਾਨ 'ਤੇ ਆ ਕੇ ਜਿਹੜੀ ਉਹ ਪਰਿਵਾਰ ਨਾਲੋਂ ਵਿਛੜਨ ਤੋਂ ਪਿੱਛੋਂ ਇੱਕ ਰਾਤ ਛੋਟੇ ਸਾਹਿਬਜ਼ਾਦਿਆਂ ਦੇ ਅਤੇ ਮਾਤਾ ਗੁਜਰ ਕੌਰ ਜੀ ਨੇ ਇਸ ਸਥਾਨ 'ਤੇ ਜਿਹੜੀ ਉਹ ਬਤੀਤ ਕੀਤੀ ਸੀ। ਉਹ ਸਮੇਂ ਦੇ ਵਿੱਚ ਇੱਥੇ ਜਿਹੜੀ ਉਹ Kuma maskhi ji ਦੀ ਛੰਨ ਹੁੰਦੀ ਸੀ ਅਤੇ ਉਹਨਾਂ ਦੀ ਇੱਥੇ ਜਿਹੜੀ ਉਹ ਝੌਂਪੜੀ ਹੁੰਦੀ ਸੀ। ਅਤੇ ਆਪਾਂ ਦਰਸ਼ਨ ਤੁਹਾਨੂੰ ਜਿਹੜੇ ਉਹ ਕਰਵਾ ਦਿੰਦੇ ਹਾਂ ਇਹ ਸਥਾਨ ਦੇ। ਅਤੇ ਇਹ ਸਥਾਨ 'ਤੇ ਜਿਹੜਾ ਉਹ ਕੁਛ ਪੁਰਾਤਨ ਵਸਤਾਂ ਵੀ ਨੇ, ਉਹਨਾਂ ਦੇ ਆਪਾਂ ਦਰਸ਼ਨ ਵੀ ਜਿਹੜੇ ਤੁਹਾਨੂੰ ਉਹ ਕਰਵਾ ਦਾਂਗੇ।
ਇੱਥੇ ਦਰਬਾਰ ਸਾਹਿਬ ਦੇ ਵਿੱਚ ਸ਼੍ਰੀ ਸਾਹਿਬ ਸੁਸ਼ੋਭਿਤ ਨੇ, ਜਿਹੜੇ ਕਿ ਪੁਰਾਤਨ ਸ਼੍ਰੀ ਸਾਹਿਬ ਨੇ। ਤੁਸੀਂ ਦਰਸ਼ਨ ਜਿਹੜੇ ਉਹ ਕਰ ਸਕਦੇ ਹੋ। ਇੱਥੇ ਸਰਸਾ ਨਦੀ ਦੇ ਵਿੱਚ ਜਦੋਂ ਖੁਦਾਈ ਕੀਤੀ ਗਈ ਸੀ, ਵੀਹ ਫੁੱਟ ਡੂੰਘਾਈ ਦੇ ਵਿੱਚੋਂ ਹੀ ਸ਼੍ਰੀ ਸਾਹਿਬ ਜਿਹੜੇ ਉਹ ਮਿਲੇ ਸੀਗੇ। ਅਤੇ ਹੋਰ ਵੀ ਬਹੁਤ ਸਾਰੀਆਂ ਵਸਤਾਂ ਨੇ, ਆਪਾਂ ਤੁਹਾਨੂੰ ਦਰਸ਼ਨ ਜਿਹੜੇ ਉਹ ਕਰਵਾ ਦਿੰਦੇ ਹਾਂ। ਅਤੇ ਸ਼੍ਰੀ ਸਾਹਿਬ ਦੇ ਤੁਸੀਂ ਦਰਸ਼ਨ ਜਿਹੜੇ ਉਹ ਕਰ ਸਕਦੇ ਹੋ। ਅਤੇ ਇੱਥੇ ਥੱਲੇ ਕੁਝ ਹੋਰ ਵਸਤਾਂ ਨੇ ਆ, ਜਿਵੇਂ ਗੜਬਾ ਹੋ ਗਿਆ ਇੱਕ, ਅਤੇ ਇਹਦੇ ਨਾਲ ਹੀ ਸਰਬ ਲੋਹ ਦਾ ਬਾਟਾ। ਅਤੇ ਇਹ ਇੱਥੇ ਪੁਰਾਤਨ ਵਸਤਾਂ ਦਰਬਾਰ ਸਾਹਿਬ ਵਿੱਚ ਸ਼ੋਭਿਤ ਨੇ। ਵੱਖ-ਵੱਖ ਵਿਅਕਤੀਆਂ ਨੂੰ ਜਿਹੜੀਆਂ ਉਹ ਮਿਲੀਆਂ ਨੇ ਜਦੋਂ ਸਰਸਾ ਨਦੀ ਦੇ ਵਿੱਚ ਖੁਦਾਈ ਹੋਈ, ਅਤੇ ਉਹਨਾਂ ਦੇ ਨਾਮ ਵੀ ਇੱਥੇ ਜਿਹੜੇ ਉਹ ਲਿਖੇ ਹੋਏ ਨੇ, ਜਿਹੜੇ ਜਿਹੜੇ ਵਿਅਕਤੀਆਂ ਨੂੰ ਇਹ ਜਿਹੜੀਆਂ ਵਸਤਾਂ ਮਿਲੀਆਂ ਨੇ। ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਉਹ ਸਮੇਂ ਦਾ ਸਾਰਾ ਦ੍ਰਿਸ਼ ਆ ਸਾਹਮਣੇ ਤੁਸੀਂ ਜਿਹੜਾ ਦੇਖ ਰਹੇ ਹੋ। ਅਤੇ ਬੇੜੀ ਦਾ ਮਲਾਹ ਬਾਬਾ Kuma maskhi ji ਦਾਦੀ ਮਾਂ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਸਰਸਾ ਨਦੀ ਦਾ ਪੱਤਣ ਪਾਰ ਕਰਾਉਂਦਾ ਹੋਇਆ। ਅਤੇ ਇੱਥੇ ਉਹ ਸਮੇਂ ਦਾ ਸਾਰਾ ਦ੍ਰਿਸ਼ ਦਿਖਾਇਆ ਹੋਇਆ। ਅਤੇ ਬੇੜੀ ਦੇ ਵਿੱਚ Kuma maskhi ji ਬੇੜੀ ਚਲਾ ਰਹੇ ਨੇ ਅਤੇ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਬੇੜੀ ਦੇ ਵਿੱਚ ਬੈਠੇ ਨੇ ਅਤੇ ਨਾਲ ਉਹਨਾਂ ਦੇ ਇੱਥੇ ਗੰਗੂ ਵੀ ਹੈ। ਅਤੇ ਕਿਉਂਕਿ ਗੰਗੂ ਇਸ ਸਥਾਨ 'ਤੇ ਆ ਕੇ ਜਿਹੜਾ ਉਹ ਮਿਲ ਗਿਆ ਸੀਗਾ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰ ਕੌਰ ਜੀ ਨੂੰ। ਅਤੇ ਉਹ ਸਮੇਂ ਦਾ ਜਿਹੜਾ ਉਹ ਸਾਰਾ ਦ੍ਰਿਸ਼ ਹੈ। Kuma maskhi ji ਜਿਹੜੀ ਉਹ ਸਰਸਾ ਨਦੀ ਉਹ ਪਾਰ ਕਰਾ ਰਹੇ ਨੇ ਆਪਣੀ ਬੇੜੀ ਦੇ ਵਿੱਚ ਬਿਠਾ ਕੇ। ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਉਹ ਸਾਰੇ ਇਤਿਹਾਸਿਕ ਸਥਾਨਾਂ ਦੀਆਂ ਤਸਵੀਰਾਂ ਲੱਗੀਆਂ ਹੋਈਆਂ ਨੇ, ਜਿਹੜੇ ਇਤਿਹਾਸਿਕ ਸਥਾਨ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਦੇ ਨਾਲ ਸੰਬੰਧਿਤ ਨੇ। ਜਿਵੇਂ ਆਹ ਜਿਹੜੀ ਤਸਵੀਰ ਹੈ ਇਸ ਸਥਾਨ ਦੀ ਹੈ, ਅਤੇ ਇਹ ਤੋਂ ਅੱਗੇ ਆਪਾਂ ਜਿਹੜੇ ਸਥਾਨ ਜਾਵਾਂਗੇ ਗੁਰਦੁਆਰਾ ਪਿਲਕਣ ਸਾਹਿਬ, ਇਹ ਉਹਦੀ ਤਸਵੀਰ ਹੈ। ਅਤੇ ਸਾਰੀਆਂ ਇੱਥੇ ਤਸਵੀਰਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਅਤੇ ਇਹ ਸਾਰੇ ਸਥਾਨਾਂ ਦੇ ਆਪਾਂ ਆਉਣ ਵਾਲੇ ਦਿਨਾਂ ਦੇ ਵਿੱਚ ਤੁਹਾਨੂੰ ਦਰਸ਼ਨ ਕਰਵਾਵਾਂਗੇ ਵੀ ਕਿਸ ਤਰ੍ਹਾਂ ਮਾਤਾ ਗੁਜਰ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ ਅਤੇ ਧੰਨ ਧੰਨ ਬਾਬਾ ਫਤਿਹ ਸਿੰਘ ਜੀ ਫਤਿਹਗੜ੍ਹ ਸਾਹਿਬ ਕਿਸ ਤਰ੍ਹਾਂ ਜਿਹੜੇ ਉਹ ਪਹੁੰਚੇ, ਕਿਸ ਤਰ੍ਹਾਂ ਗੰਗੂ ਪਾਪੀ ਨੇ ਉਹਨਾਂ ਨੂੰ ਜਿਹੜਾ ਉਹ ਕੈਦ ਕਰਵਾਇਆ। ਉਹ ਆਉਣ ਵਾਲੇ ਦਿਨਾਂ ਦੇ ਵਿੱਚ ਸਾਰਾ ਇਤਿਹਾਸ ਆਪਾਂ ਤੁਹਾਡੇ ਨਾਲ ਜਿਹੜਾ ਉਹ ਸਾਂਝਾ ਕਰਾਂਗੇ। ਇਹ ਸਾਰੇ ਉਹ ਇਤਿਹਾਸਿਕ ਸਥਾਨ ਨੇ। ਗੁਰਦੁਆਰਾ ਸਾਹਿਬ ਦੇ ਵਿੱਚ ਇੱਕ ਜਿਹੜੀ ਇਹ ਛੰਨ ਬਣਾਈ ਹੋਈ ਹੈ, ਝੌਂਪੜੀ ਬਣਾਈ ਹੋਈ ਹੈ, ਅਤੇ ਇਹ ਆਪਾਂ ਤੁਹਾਨੂੰ ਜਿਹੜੀ ਉਹ ਦਿਖਾ ਦਿੰਦੇ ਹਾਂ। ਅਤੇ ਇੱਥੇ ਇਸ ਬੋਰਡ ਦੇ ਉੱਪਰ ਸਾਰਾ ਇਹਦੇ ਬਾਰੇ ਲਿਖ ਕੇ ਵੀ ਦੱਸਿਆ ਹੋਇਆ। ਇਸ ਬੋਰਡ 'ਤੇ ਸਾਰਾ ਲਿਖਿਆ ਹੋਇਆ, ਕਿਸਾਨੀ ਸੰਘਰਸ਼ ਵਿੱਚ ਇਹ ਝੌਂਪੜੀ ਬਣੀ ਰੈਣ ਬਸੇਰਾ। ਜਦੋਂ ਦਿੱਲੀ ਦੀਆਂ ਬਰੂਹਾਂ 'ਤੇ ਦਸੰਬਰ ਦੋ ਹਜ਼ਾਰ ਵੀਹ ਈਸਵੀ ਤੋਂ ਇੱਕ ਸਾਲ ਕਿਸਾਨੀ ਸੰਘਰਸ਼ ਚੱਲਿਆ ਤਾਂ ਗੁਰਦੁਆਰਾ ਛੰਨ ਬਾਬਾ Kuma maskhi ji ਪ੍ਰਬੰਧਕ ਕਮੇਟੀ ਇਲਾਕੇ ਦੀਆਂ ਸੰਗਤਾਂ ਸਮੇਤ ਸੰਘਰਸ਼ ਜਿੱਤਣ ਤੱਕ ਟਰਾਲੀ ਉੱਤੇ ਬਣਾਈ ਇਸ ਝੌਂਪੜੀ ਵਿੱਚ ਰੈਣ ਬਸੇਰਾ ਬਣਾ ਕੇ ਡਟੀ ਰਹੀ। ਦਿੱਲੀ ਤੋਂ ਵਾਪਸ ਆਣ ਕੇ ਇਸ ਝੌਂਪੜੀ ਨੂੰ ਉਸੇ ਹਾਲਾਤ ਵਿੱਚ ਸੰਭਾਲ ਲਿਆ ਗਿਆ। ਇਸ ਇਹ ਝੌਂਪੜੀ ਦਿੱਲੀ ਸੰਘਰਸ਼ ਦੀ ਜਿੱਤ ਦੀ ਯਾਦ ਤਾਜ਼ਾ ਕਰਨ ਦੇ ਨਾਲ ਨਾਲ ਬਾਬਾ Kuma maskhi ji ਦੀ ਝੌਂਪੜੀ ਛੰਨ ਦੀ ਯਾਦ ਨੂੰ ਵੀ ਹਿਰਦੇ ਵਿੱਚ ਵਸਾਉਂਦੀ ਹੈ। ਜਿੱਥੇ ਬਾਬਾ Kuma maskhi ji ਦੀ ਝੌਂਪੜੀ ਹੋਇਆ ਕਰਦੀ ਸੀ, ਉੱਥੇ ਗੁਰਦੁਆਰਾ ਛੰਨ ਬਾਬਾ Kuma maskhi ji ਉਸਾਰਿਆ ਹੋਇਆ ਹੈ ਅਤੇ ਉਸ ਥਾਂ 'ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ। ਅਤੇ ਇਹ ਜਿਹੜੀ ਝੌਂਪੜੀ ਫਿਰ ਇਹ ਸਥਾਨ 'ਤੇ ਜਿਹੜੀ ਉਹ ਲਿਆ ਕੇ ਫਿਰ ਬਣਾ ਦਿੱਤੀ, ਰੱਖਤੀ। ਕਿਸਾਨੀ ਸੰਘਰਸ਼ ਦੇ ਵਿੱਚ ਜਿਹੜੀ ਇਹ ਵਰਤੋਂ ਵਿੱਚ ਲਈ ਜਾਂਦੀ ਸੀ। ਅਤੇ ਇਹ ਸਥਾਨ 'ਤੇ ਇਹ ਜਿਹੜੇ ਗੁਰਦੁਆਰਾ ਸਾਹਿਬ ਨੇ, Kuma maskhi ji ਜਿਹੜੀ ਛੰਨ ਹੁੰਦੀ ਸੀ, ਜਦੋਂ ਧੰਨ ਧੰਨ ਮਾਤਾ ਗੁਜਰ ਕੌਰ ਜੀ ਅਤੇ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ ਤੇ ਧੰਨ ਧੰਨ ਬਾਬਾ ਫਤਿਹ ਸਿੰਘ ਜੀ ਇਹ ਸਥਾਨ 'ਤੇ ਆਏ ਸੀ, ਤਾਂ Kuma maskhi ji ਦੀ ਇੱਥੇ ਛੰਨ ਹੁੰਦੀ ਸੀ। ਉਹ ਮਤਲਬ ਉਹ ਸਮੇਂ ਨੂੰ ਜਿਹੜੀ ਇਹ ਯਾਦ ਕਰਾਉਂਦੀ ਆ, ਉਹਦੀਆਂ ਜਿਹੜੀਆਂ ਯਾਦਾਂ ਆਪਾਂ ਨੂੰ ਜਿਹੜੀਆਂ ਉਹ ਹਿਰਦੇ ਵਿੱਚ ਵਸਾਉਂਦੀ ਆ, ਤਾਂ ਕਰਕੇ ਇੱਥੇ ਜਿਹੜੀ ਇਹ ਛੰਨ ਬਣਾਈ ਗਈ ਹੈ। ਅਤੇ ਸਾਹਮਣੇ ਦ੍ਰਿਸ਼ ਵੀ ਜਿਹੜਾ ਉਹ ਦਿਖਾਇਆ ਗਿਆ, ਸੰਕਟ ਸਮੇਂ ਸਰਸਾ ਨਦੀ ਕਿਨਾਰੇ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਦੀ ਸੇਵਾ ਵਿੱਚ ਮਹਾਨ Kuma maskhi, ਇਹ ਇੱਥੇ ਦ੍ਰਿਸ਼ ਜਿਹੜਾ ਉਹ ਦਿਖਾਇਆ ਹੋਇਆ। ਅਤੇ ਇਹ ਤੁਸੀਂ ਛੰਨ ਜਿਹੜੀ ਉਹ ਦੇਖ ਸਕਦੇ ਹੋ ਇਸ ਤਰ੍ਹਾਂ ਦੀ ਆ। ਉਹ ਸਮੇਂ ਦਾ ਸਾਰਾ ਦ੍ਰਿਸ਼, ਉਹ ਸਮੇਂ ਦਾ ਦ੍ਰਿਸ਼ ਇਹਦੀ ਛੰਨ ਨੂੰ ਦੇਖ ਕੇ ਹਿਰਦੇ ਦੇ ਵਿੱਚ ਜਿਹੜਾ ਉਹ ਆ ਜਾਂਦਾ। ਇਸ ਕਰਕੇ ਇਹ ਗੁਰਦੁਆਰਾ ਸਾਹਿਬ ਦੀ ਕਮੇਟੀ ਵੱਲੋਂ ਇੱਥੇ ਜਿਹੜੀ ਉਹ ਬਣਾਈ ਗਈ ਹੈ। ਅਤੇ ਆਪਾਂ ਹੁਣ ਇਹ ਸਥਾਨ ਦੇ ਜਿਹੜੇ ਉਹ ਦਰਸ਼ਨ ਕਰ ਲਏ ਜੀ। ਇੱਥੋਂ ਆਪਾਂ ਜਾਵਾਂਗੇ ਹੁਣ ਗੁਰਦੁਆਰਾ ਪਿਲਕਣ ਸਾਹਿਬ ਵੱਲ ਨੂੰ, ਅਤੇ ਉਹ ਸਥਾਨ ਦਾ ਵੀ ਇਤਿਹਾਸ ਛੰਨ ਬਾਬਾ Kuma maskhi ji ਦੇ ਨਾਲ ਸੰਬੰਧਿਤ ਹੈ। ਅਤੇ ਇਸ ਤਰ੍ਹਾਂ ਦੀ ਇਹ ਛੰਨ ਜਿਹੜੀ ਉਹ ਬਣਾਈ ਹੋਈ ਹੈ। ਅਤੇ ਉਹ ਸਮਿਆਂ ਦੇ ਵਿੱਚ ਦੇਖ ਲਓ ਵੀ ਜਦੋਂ ਮਾਤਾ ਗੁਜਰ ਕੌਰ ਜੀ ਅਤੇ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ ਅਤੇ ਧੰਨ ਧੰਨ ਬਾਬਾ ਫਤਿਹ ਸਿੰਘ ਜੀ ਇਹ ਸਥਾਨ 'ਤੇ ਆਏ ਹੋਣਗੇ, ਤਾਂ ਇਹ ਜਿਹੜਾ ਸਥਾਨ ਆ ਸਾਰਾ ਕਿਸ ਤਰ੍ਹਾਂ ਦਾ ਹੋਊਗਾ। ਹੁਣ ਤਾਂ ਇੱਥੇ ਗੁਰਦੁਆਰਾ ਸਾਹਿਬ ਬਣ ਗਏ, ਸੰਗਤਾਂ ਆਉਂਦੀਆਂ ਨੇ ਅਤੇ ਸੜਕਾਂ ਬਣ ਗਈਆਂ, ਤਾਂ ਇਹ ਸਾਰਾ ਬੀਆਬਾਨ ਹੋਊਗਾ, ਜੰਗਲ ਹੋਣਗੇ, ਇੱਕ ਉੱਤੋਂ ਪੋਹ ਦੀਆਂ ਠੰਡੀਆਂ ਰਾਤਾਂ। ਅਤੇ ਇਹ ਸਾਰਾ ਸਥਾਨ ਸੀ ਜੀ ਗੁਰਦੁਆਰਾ Kuma maskhi ji. ਅਤੇ ਇੱਥੇ ਜਿਹੜੇ ਉਹ ਲੰਗਰਾਂ ਦੇ ਪ੍ਰਬੰਧ ਨੇ, ਸਾਹਮਣੇ ਇੱਧਰ ਜਿਹੜਾ ਉਹ ਲੰਗਰ ਹਾਲ ਹੈ ਅਤੇ ਰਿਹਾਇਸ਼ ਦੇ ਇੱਥੇ ਪ੍ਰਬੰਧ ਨੇ। ਸੰਗਤਾਂ ਬਹੁਤ ਦੂਰੋਂ ਦੂਰੋਂ ਇੱਥੇ ਜਿਹੜੀਆਂ ਉਹ ਆਉਂਦੀਆਂ ਨੇ ਦਰਸ਼ਨਾਂ ਵਾਸਤੇ। ਅਤੇ ਹੁਣ ਜਿਵੇਂ ਸ਼ਹੀਦੀ ਦਿਨ ਆਉਣਗੇ ਤਾਂ ਇੱਥੇ ਜਿਹੜੇ ਉਹ ਦੀਵਾਨ ਹੋਣਗੇ। ਅਤੇ ਇੱਥੋਂ ਆਪਾਂ ਹੁਣ ਚੱਲਦੇ ਹਾਂ ਗੁਰਦੁਆਰਾ ਪਿਲਕਣ ਸਾਹਿਬ ਵੱਲ। ਗੁਰਦੁਆਰਾ ਛੰਨ ਬਾਬਾ Kuma maskhi ji ਦੇ ਅਸਥਾਨ ਦੇ ਆਪਾਂ ਦਰਸ਼ਨ ਕਰ ਲਏ ਜੀ। ਸਾਰਾ ਇਤਿਹਾਸ ਆਪਾਂ ਦੱਸਿਆ ਵੀ ਇਸ ਸਥਾਨ 'ਤੇ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ ਅਤੇ ਧੰਨ ਧੰਨ ਮਾਤਾ ਗੁਜਰ ਕੌਰ ਜੀ ਨੇ ਸੱਤ ਪੋਹ ਦੀ ਰਾਤ Kuma maskhi ਦੀ ਛੰਨ ਦੇ ਵਿੱਚ, Kuma maskhi ਦੀ ਝੌਂਪੜੀ ਦੇ ਵਿੱਚ ਬਤੀਤ ਕੀਤੀ ਸੀ। ਇਹ ਗੁਰਦੁਆਰਾ ਸਾਹਿਬ ਨੇ ਜਿਹੜੇ ਬਿਲਕੁਲ ਸਤਲੁਜ ਦਰਿਆ ਦੇ ਕੰਢੇ 'ਤੇ ਨੇ। ਇੱਥੇ ਥੋੜ੍ਹੀ ਦੂਰੀ 'ਤੇ ਸਤਲੁਜ ਦਰਿਆ ਅਤੇ ਸਰਸਾ ਨਦੀ ਜਿਹੜੇ ਇਕੱਠੇ ਹੋ ਜਾਂਦੇ ਨੇ, ਉਹਨਾਂ ਦਾ ਸੰਗਮ ਆ। ਅਤੇ ਉਹਦੇ ਉਹ ਸੰਗਮ ਦੇ ਉੱਪਰ ਬਿਲਕੁਲ ਕੰਢੇ 'ਤੇ ਇਹ ਜਿਹੜੀ ਉਹ ਝੌਂਪੜੀ ਹੁੰਦੀ ਸੀਗੀ Kuma maskhi ji ਦੀ। ਅਤੇ ਆਪਾਂ ਹੁਣ ਤੁਹਾਨੂੰ ਸਤਲੁਜ ਦਰਿਆ ਇੱਥੋਂ ਜਿਹੜਾ ਉਹ ਦਿਖਾ ਦਿੰਦੇ ਹਾਂ, ਥੋੜ੍ਹੀ ਦੂਰੀ 'ਤੇ ਹੀ ਹੈ ਇੱਥੋਂ ਜਿਹੜਾ ਉਹ ਸਤਲੁਜ ਦਰਿਆ ਗੁਰਦੁਆਰਾ ਸਾਹਿਬ ਦੇ ਪਿਛਲੇ ਵਾਲੇ ਪਾਸੋਂ ਦੀ। ਅਤੇ ਇਹ ਸਥਾਨ 'ਤੇ ਜਿੱਥੇ Kuma maskhi ji ਦੀ ਛੰਨ ਸੀ, Kuma maskhi ਦੀ ਝੌਂਪੜੀ ਸੀ, ਇਸ ਸਥਾਨ 'ਤੇ ਹੀ ਗੰਗੂ ਜਿਹੜਾ ਬ੍ਰਾਹਮਣ ਸੀਗਾ ਉਹ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਮਿਲਿਆ ਸੀ। ਇਹ ਸਥਾਨ ਤੋਂ ਫਿਰ ਉਹ ਮਾਤਾ ਗੁਜਰ ਕੌਰ ਜੀ ਅਤੇ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ ਅਤੇ ਧੰਨ ਧੰਨ ਬਾਬਾ ਫਤਿਹ ਸਿੰਘ ਜੀ ਨੂੰ ਆਪਣੇ ਨਾਲ ਜਿਹੜਾ ਉਹ ਲੈ ਗਿਆ ਸੀ ਅਤੇ ਉਸਨੇ ਕਿਹਾ ਸੀਗਾ ਕਿ ਮੈਂ ਤੁਹਾਨੂੰ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਮਿਲਾ ਦੂੰਗਾ। ਇਹ ਕਹਿ ਕੇ ਉਹ ਇਸ ਸਥਾਨ ਤੋਂ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਨੂੰ ਆਪਣੇ ਨਾਲ ਲੈ ਗਿਆ ਸੀ। ਉਹ ਸਾਰਾ ਇਤਿਹਾਸ ਆਪਾਂ ਤੁਹਾਨੂੰ ਆਉਣ ਵਾਲੀਆਂ ਵੀਡੀਓਜ਼ ਦੇ ਵਿੱਚ ਦੱਸਾਂਗੇ ਵੀ ਕਿਸ ਤਰ੍ਹਾਂ ਸਾਹਿਬਜ਼ਾਦੇ ਫਤਿਹਗੜ੍ਹ ਸਾਹਿਬ ਪਹੁੰਚੇ, ਹੈ ਨਾ। ਸਾਰਾ ਆਪਾਂ ਮਤਲਬ ਜਿਹੜੇ ਸਥਾਨ ਹੋਣਗੇ ਉਹ ਸਾਰਿਆਂ ਦੇ ਤੁਹਾਨੂੰ ਦਰਸ਼ਨ ਜਿਹੜੇ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਕਰਵਾਵਾਂਗੇ। ਅਤੇ ਇੱਥੇ ਨੇੜੇ ਹੀ ਸਰਸਾ ਅਤੇ ਸਤਲੁਜ ਦਾ ਸੰਗਮ ਹੁੰਦਾ, ਦੋਨੋਂ ਆ ਕੇ ਇਕੱਠੇ ਹੋ ਜਾਂਦੇ ਨੇ ਅਤੇ ਉਸੇ ਸੰਗਮ ਦੇ ਵਿੱਚ Kuma maskhi ji ਬੇੜੀ ਚਲਾਉਣ ਦਾ ਕੰਮ ਕਰਦੇ ਹੁੰਦੇ ਸੀਗੇ।
ਉਹ ਬੇੜੀ ਚਲਾਉਂਦੇ ਹੁੰਦੇ ਸੀਗੇ, ਤਾਂ ਕਰਕੇ ਉਹਨਾਂ ਨੇ ਆਪਦੀ ਝੌਂਪੜੀ ਵੀ ਇਸ ਦੇ ਬਿਲਕੁਲ ਕੰਢੇ 'ਤੇ ਬਣਾਈ ਹੋਈ ਸੀ। ਅਤੇ ਆਹ ਜਿਹੜਾ ਸਾਰਾ ਉਹ ਰਸਤਾ ਜਾਂਦਾ ਅਤੇ ਆਲੇ ਦੁਆਲੇ ਆ ਕੁਛ ਸਾਰੇ ਖੇਤ ਨੇ। ਤੁਸੀਂ ਦੇਖੋ ਵੀ ਜਦੋਂ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰ ਕੌਰ ਜੀ ਇਹ ਸਥਾਨ 'ਤੇ ਆਏ ਹੋਣਗੇ ਆਪਣੇ ਪਰਿਵਾਰ ਨਾਲੋਂ ਵਿਛੜ ਕੇ, ਤਾਂ ਇਹ ਸਾਰਾ ਜਿਹੜਾ ਆਲਾ ਦੁਆਲਾ ਹੋਊਗਾ ਕਿਸ ਤਰ੍ਹਾਂ ਦਾ ਹੋਊਗਾ, ਹੈ ਨਾ। ਹੁਣ ਤਾਂ ਇੱਥੇ ਖੇਤੀ ਹੁੰਦੀ ਆ, ਸਾਹਮਣੇ ਪਾਪੂਲਰ ਲੱਗੇ ਹੋਏ ਨੇ। ਉਦੋਂ ਉਹ ਸਮਿਆਂ ਦੇ ਵਿੱਚ ਇੱਥੇ ਸਾਰਾ ਜੰਗਲ ਹੁੰਦਾ ਹੋਊਗਾ, ਪੋਹ ਦੀਆਂ ਠੰਡੀਆਂ ਰਾਤਾਂ, ਹੈ ਨਾ, ਅਤੇ ਸਾਰਾ ਮਤਲਬ ਆਲੇ ਦੁਆਲੇ ਬੀਆਬਾਨ ਪਿਆ ਹੋਊਗਾ। ਉਹ ਆਪਾਂ ਜਦੋਂ ਇਹ ਸਥਾਨਾਂ 'ਤੇ ਆਉਂਦੇ ਹਾਂ ਤਾਂ ਉਹ ਤਸਵੀਰ ਜਿਹੜੀ ਅੱਖਾਂ ਸਾਹਮਣੇ ਆਉਂਦੀ ਆ। ਤੁਸੀਂ ਵੀ ਜੇ ਜ਼ਰੂਰ ਸਮਾਂ ਕੱਢ ਕੇ ਆਪਣੇ ਬੱਚਿਆਂ ਨੂੰ ਇਹ ਸਥਾਨਾਂ ਦੇ ਦਰਸ਼ਨ ਕਰਵਾਇਓ, ਤਾਂ ਉਹ ਆਪਣੇ ਜਿਹੜੇ ਇਤਿਹਾਸ ਨਾਲ ਉਹ ਜਿਹੜੇ ਉਹ ਜੁੜ ਕੇ ਰਹਿਣ, ਹੈ ਨਾ। ਜੇ ਤੁਸੀਂ ਜੇ ਕੋਈ ਬਾਹਰੋਂ ਵੀ ਸੰਗਤ ਦੇਖ ਰਹੀ ਆ, ਕਿਉਂਕਿ ਬਾਹਰੋਂ ਬਹੁਤ ਵੀਡੀਓਜ਼ ਦੇਖਦੀ ਆ ਸੰਗਤ, ਜਦੋਂ ਵੀ ਤੁਸੀਂ ਇੰਡੀਆ ਆਉਂਦੇ ਹੋ ਤਾਂ ਇਹਨਾਂ ਦੇ ਸਥਾਨਾਂ ਦੇ ਜ਼ਰੂਰ ਤੁਸੀਂ ਆਪ ਦਰਸ਼ਨ ਕਰਕੇ ਜਾਇਓ ਅਤੇ ਨਾਲ ਆਪਦੇ ਜਿਹੜੇ ਛੋਟੇ ਬੱਚੇ ਨੇ ਉਹਨਾਂ ਨੂੰ ਦਰਸ਼ਨ ਕਰਵਾਇਓ, ਕਿਉਂਕਿ ਜਦੋਂ ਆਪਾਂ ਆਉਂਦੇ ਹਾਂ ਸਾਰੇ ਸਥਾਨਾਂ 'ਤੇ ਤਾਂ ਦੇਖਦੇ ਹਾਂ ਆ ਕੇ, ਤਾਂ ਆਪਾਂ ਨੂੰ ਆਪਾਂ ਇਤਿਹਾਸ ਨੂੰ ਹੋਰ ਨੇੜੋਂ ਸਮਝਦੇ ਹਾਂ ਹੋਗੇ। ਇਹ ਸਾਰਾ ਜਿਹੜਾ ਤੁਸੀਂ ਦੇਖ ਰਹੇ ਹੋ ਇਹ ਦਰਿਆ ਸਤਲੁਜ ਆ, ਗੁਰਦੁਆਰਾ ਸਾਹਿਬ ਦੇ ਬਿਲਕੁਲ ਨੇੜੋਂ ਦੀ ਇਹ ਵਗਦਾ। ਅਤੇ ਦਰਿਆ ਸਤਲੁਜ ਦੇ ਵਿੱਚ ਨਾ ਇੱਥੇ ਜਿਹੜੀਆਂ ਉਹ ਕਿਸ਼ਤੀਆਂ ਚੱਲਦੀਆਂ ਨੇ, ਇਹਦੇ ਉੱਪਰ ਲਿਖਿਆ ਹੋਇਆ ਗੁਰਦੁਆਰਾ ਛੰਨ ਬਾਬਾ Kuma maskhi ji. ਅਤੇ ਇਹ ਕੁੰਮਾ ਮਾਸ਼ਕੀ ਦੀ ਯਾਦ ਦੇ ਵਿੱਚ ਇੱਥੇ ਜਿਹੜੀਆਂ ਉਹ ਕਿਸ਼ਤੀਆਂ ਵੀ ਬਣਾਈਆਂ ਹੋਈਆਂ ਨੇ। ਵੈਸੇ ਜਿਹੜੇ ਪਰਲੇ ਪਾਸੇ ਪਿੰਡ ਨੇ ਨਾ ਦਰਿਆ ਤੋਂ ਦੂਸਰੀ ਸਾਈਡ, ਉਹ ਕਿਸ਼ਤੀਆਂ ਰਾਹੀਂ ਪਾਰ ਕਰਕੇ ਆਉਂਦੇ ਨੇ। ਉਹਨਾਂ ਨੇ ਜੇ ਇੱਧਰ ਆਉਣਾ ਹੁੰਦਾ ਗੁਰਦੁਆਰਾ ਸਾਹਿਬ ਤਾਂ ਇਹ ਕਿਸ਼ਤੀਆਂ ਜਿਹੜੀਆਂ ਉਹ ਚੱਲਦੀਆਂ ਨੇ। ਅੱਜ ਇਹ ਕਿਸ਼ਤੀ ਚੱਲ ਨਹੀਂ ਰਹੀ, ਨਹੀਂ ਆਪਾਂ ਤੁਹਾਨੂੰ ਦਿਖਾ ਦਿੰਦੇ। ਅਤੇ ਉੱਧਰੋਂ ਜਿਹੜੇ ਲੋਕ ਆਉਂਦੇ ਆ ਕਿਸ਼ਤੀ ਰਾਹੀਂ ਦਰਿਆ ਪਾਰ ਕਰਕੇ ਆਹ ਸਾਈਡ 'ਤੇ ਆਉਂਦੇ ਨੇ। ਅਤੇ ਇੱਥੋਂ ਥੋੜ੍ਹੀ ਦੂਰੀ 'ਤੇ ਜਿਹੜਾ ਉਹ ਸੰਗਮ ਹੁੰਦਾ ਸਰਸਾ ਅਤੇ ਸਤਲੁਜ ਦਾ, ਇਹ ਦੋਨੋਂ ਜਿਹੜੇ ਇਕੱਠੇ ਹੋ ਜਾਂਦੇ ਨੇ। ਆਹ ਸਾਈਡ ਜਿਹੜਾ ਪਾਣੀ ਆ ਰਿਹਾ ਇਹ ਸਰਸਾ ਦਾ ਪਾਣੀ ਹੈ ਅਤੇ ਦੂਸਰੀ ਸਾਈਡ ਪਾਣੀ ਜਿਹੜਾ ਆ ਰਿਹਾ ਉਹ ਸਤਲੁਜ ਦਾ ਪਾਣੀ ਆ, ਉਹ ਸਾਫ਼ ਪਾਣੀ ਹੈ। ਆਹ ਜਿਹੜਾ ਪਾਣੀ ਆ ਉਹ ਮਿੱਟੀ ਰੰਗ ਮਿੱਟੀ ਰੰਗਾ ਪਾਣੀ, ਕਿਉਂਕਿ ਦਰਿਆ ਸਤਲੁਜ ਦਾ ਸਾਰਾ ਸਾਫ਼ ਪਾਣੀ ਹੈ। ਅਤੇ ਇੱਥੋਂ ਥੋੜ੍ਹੀ ਦੂਰੀ 'ਤੇ ਜਿਹੜੇ ਉਹ ਦੋਨੋਂ ਇਹ ਇਕੱਠੇ ਹੋ ਜਾਂਦੇ ਨੇ ਸਰਸਾ ਅਤੇ ਸਤਲੁਜ। ਇਹਦੇ ਬਿਲਕੁਲ ਕੰਢੇ 'ਤੇ Kuma maskhi ji ਦੀ ਝੌਂਪੜੀ ਸੀ, ਜਿੱਥੇ ਹੁਣ ਗੁਰਦੁਆਰਾ ਸਾਹਿਬ ਨੇ। ਅਤੇ ਇੱਥੇ ਹੀ ਇਹ ਦਰਿਆ ਦੇ ਵਿੱਚ ਉਹ ਜਿਹੜੀ ਉਹ ਬੇੜੀ ਚਲਾਉਂਦੇ ਹੁੰਦੇ ਸੀਗੇ। ਇੱਧਰ ਇੱਕ ਬੇੜੀ ਆ ਖੜ੍ਹੀ ਹੈ। ਅਤੇ ਉਹ ਸਮਿਆਂ ਦੇ ਵਿੱਚ ਦੇਖੋ ਵੀ ਇੱਥੇ ਆਲਾ ਦੁਆਲਾ ਕਿਸ ਤਰ੍ਹਾਂ ਦਾ ਹੁੰਦਾ ਹੋਊਗਾ ਜਦੋਂ ਮਾਤਾ ਗੁਜਰ ਕੌਰ ਜੀ ਅਤੇ ਬਾਬਾ ਜ਼ੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ ਆਪਣੇ ਪਰਿਵਾਰ ਨਾਲੋਂ ਜਿਹੜਾ ਉਹ ਵਿਛੜੇ ਸੀਗੇ। ਅਤੇ ਉਦੋਂ ਦੇਖੋ ਵੀ ਇਹ ਸਾਰਾ ਆਲਾ ਦੁਆਲਾ ਸਾਰਾ ਦਰਿਆ ਦਾ ਇਲਾਕਾ, ਹੈ ਨਾ। ਹੁਣ ਤਾਂ ਇੱਥੇ ਜੇ ਆਪਾਂ ਗੱਲ ਕਰੀਏ ਆਲੇ ਦੁਆਲੇ ਸਾਰੇ ਖੇਤ ਨੇ, ਇੱਧਰਲੀ ਸਾਈਡ ਸਾਰੀ ਆਹ ਖੇਤੀ ਹੁੰਦੀ ਆ ਅਤੇ ਇੱਥੇ ਫਸਲ ਜਿਹੜੀ ਉਹ ਬੀਜੀ ਹੋਈ ਆ। ਉਹ ਸਮਿਆਂ ਦੇ ਵਿੱਚ ਇੱਥੇ ਕੁਛ ਵੀ ਨਹੀਂ ਹੁੰਦਾ ਹੋਣਾ, ਸਾਰਾ ਜਿਹੜਾ ਉਹ ਜੰਗਲ ਹੋਊਗਾ। ਅਤੇ ਠੰਡ ਦਾ ਜਿਹੜਾ ਉਹ ਮੌਸਮ ਸੀ, ਪੋਹ ਦੀਆਂ ਜਿਹੜੀਆਂ ਠੰਡੀਆਂ ਰਾਤਾਂ ਸੀਗਾ। ਅਤੇ ਉਸ ਦਿਨ ਜਿਹੜਾ ਉਹ ਮੀਂਹ ਵੀ ਬਹੁਤ ਪੈ ਰਿਹਾ ਸੀ, ਕਿਹਾ ਜਾਂਦਾ, ਦੱਸਿਆ ਜਾਂਦਾ ਇਤਿਹਾਸ ਦੇ ਵਿੱਚ ਜਦੋਂ ਪਰਿਵਾਰ ਵਿਛੜਿਆ, ਸਰਸਾ ਨਦੀ ਦਾ ਪਾਣੀ ਬਹੁਤ ਚੜ੍ਹਿਆ ਹੋਇਆ ਸੀਗਾ ਉਸ ਦਿਨ ਅਤੇ ਮੀਂਹ ਵੀ ਬਹੁਤ ਪੈ ਰਿਹਾ ਸੀਗਾ ਅਤੇ ਉੱਤੋਂ ਦੀ ਠੰਡ ਸੀਗੀ, ਪੋਹ ਦੀ ਠੰਡੀਆਂ ਰਾਤਾਂ ਸੀ, ਦਸੰਬਰ ਦਾ ਮਹੀਨਾ ਸੀਗਾ। ਅਤੇ ਜਦੋਂ ਆਪਾਂ ਇਹਨਾਂ ਥਾਵਾਂ 'ਤੇ ਆਉਂਦੇ ਹਾਂ ਤਾਂ ਇੱਥੇ ਆ ਕੇ ਆਪਾਂ ਨੂੰ ਜ਼ਿਆਦਾ ਇਤਿਹਾਸ ਬਾਰੇ ਆਪਾਂ ਨੇੜੋਂ ਹੋ ਕੇ ਇਤਿਹਾਸ ਨੂੰ ਜਿਹੜਾ ਉਹ ਦੇਖਦੇ ਹਾਂ। ਅਤੇ ਤਾਂ ਕਰਕੇ ਤਾਂ ਇਹਨਾਂ ਥਾਵਾਂ ਦੇ ਆਪਾਂ ਨੂੰ ਦੇਖਣਾ ਜ਼ਰੂਰੀ ਹੈ। ਜਿਵੇਂ ਗੁਰਦੁਆਰਾ ਸਾਹਿਬ ਦੇ ਆਪਾਂ ਦਰਸ਼ਨ ਕਰੇ ਨੇ, ਤਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਰਹੇ ਕਰੋ ਤੁਸੀਂ ਵੀ ਆ ਕੇ, ਹੈ ਨਾ, ਆਪਦੇ ਪੂਰੇ ਪਰਿਵਾਰ ਸਮੇਤ। ਹੁਣ ਜਿਵੇਂ ਸ਼ਹੀਦੀ ਦਿਨ ਆ ਰਹੇ ਨੇ। ਅਤੇ ਇਹ ਸਾਰਾ ਦਰਿਆ ਸਤਲੁਜ ਹੈ ਜੀ, ਇਹ ਇਕੱਠੇ ਹੋ ਜਾਂਦੇ ਨੇ ਸਰਸਾ ਨਦੀ ਅਤੇ ਸਤਲੁਜ। ਅਤੇ ਇੱਥੋਂ ਆਪਾਂ ਹੁਣ ਚੱਲਦੇ ਹਾਂ ਗੁਰਦੁਆਰਾ ਪਿਲਕਣ ਸਾਹਿਬ ਵੱਲ ਨੂੰ ਅਤੇ ਗੁਰਦੁਆਰਾ ਪਿਲਕਣ ਸਾਹਿਬ ਦੇ ਦਰਸ਼ਨ ਕਰਾਂਗੇ।
Kuma maskhi ji ਦੇ ਨਾਲ ਸੰਬੰਧਿਤ ਉਹਨਾਂ ਦਾ ਇਤਿਹਾਸ ਹੈ। ਗੁਰਦੁਆਰਾ ਛੰਨ ਬਾਬਾ Kuma maskhi ji ਦੀ ਦੇ ਸਥਾਨ ਤੋਂ ਆਪਾਂ ਆ ਗਏ ਜੀ, ਤੇ ਇੱਧਰ ਆਪਾਂ ਹੁਣ ਜਾ ਰਹੇ ਹਾਂ ਗੁਰਦੁਆਰਾ ਪਿਲਕਣ ਸਾਹਿਬ ਵੱਲ ਨੂੰ। ਇੱਥੇ ਆਪਾਂ ਨੂੰ ਰਸਤੇ ਦੇ ਵਿੱਚ ਬੋਰਡ ਆਇਆ, ਉੱਪਰ ਲਿਖਿਆ ਹੋਇਆ ਸਫਰੇ ਸ਼ਹਾਦਤ ਮਾਰਗ ਤੇ ਫਤਿਹਗੜ੍ਹ ਸਾਹਿਬ। ਆਪਾਂ ਸਫਰੇ ਸ਼ਹਾਦਤ ਮਾਰਗ ਦੇ ਉੱਪਰ ਯਾਤਰਾ ਕਰ ਰਹੇ ਹਾਂ ਤੇ ਇਹ ਸਾਰਾ ਰਸਤਾ ਜਿਹੜਾ ਉਹ ਫਤਿਹਗੜ੍ਹ ਸਾਹਿਬ ਨੂੰ ਜਾਂਦਾ ਤੇ ਇਹੀ ਰਸਤਾ ਜਿਹੜਾ ਉਹ ਪਿਲਕਣ ਸਾਹਿਬ ਨੂੰ ਜਾਂਦਾ। ਪਿਲਕਣ ਸਾਹਿਬ ਦੀ ਜਿਹੜੀ ਦੂਰੀ ਹੈ Kuma maskhi ji ਦੇ ਸਥਾਨ ਤੋਂ ਤਕਰੀਬਨ ਤਿੰਨ ਤੋਂ ਚਾਰ ਕਿਲੋਮੀਟਰ ਆ। ਆਪਾਂ ਪਹੁੰਚ ਗਏ ਜੀ ਗੁਰਦੁਆਰਾ ਪਿਲਕਣ ਸਾਹਿਬ। ਗੁਰਦੁਆਰਾ ਪਿਲਕਣ ਸਾਹਿਬ ਦੇ ਆਪਾਂ ਜਿਹੜੇ ਉਹ ਦਰਸ਼ਨ ਕਰਦੇ ਹਾਂ ਤੇ ਇਹ ਸਥਾਨ ਦਾ ਇਤਿਹਾਸ ਵੀ ਜਿਹੜਾ ਉਹ Kuma maskhi ji ਦੇ ਨਾਲ ਸੰਬੰਧਿਤ ਆ, ਹਨਾ। ਤੇ ਸਾਹਮਣੇ ਜਿਹੜੇ ਉਹ ਦਰਬਾਰ ਸਾਹਿਬ ਨੇ ਗੁਰਦੁਆਰਾ ਪਿਲਕਣ ਸਾਹਿਬ, ਇਹ ਜਿਹੜੇ ਗੁਰਦੁਆਰਾ ਸਾਹਿਬ ਨੇ ਇਹ ਪਿੰਡ ਚੱਕ ਢੇਰਾਂ ਦੇ ਵਿੱਚ ਨੇ। ਤੇ ਇੱਧਰ ਸਾਰਾ ਇਹ ਪਿੰਡ ਹੈ, ਹਨਾ, ਆਲੇ ਦੁਆਲੇ ਸਾਰੇ ਆਹ ਘਰ ਨੇ, ਇਹ ਚੱਕ ਢੇਰਾਂ ਜਿਹੜਾ ਉਹ ਪਿੰਡ ਹੈ। ਤੇ ਗੁਰਦੁਆਰਾ ਪਿਲਕਣ ਸਾਹਿਬ ਦੀ ਦੂਰੀ ਗੁਰਦੁਆਰਾ ਕੁੰਮਾ ਮਾਸ਼ਕੀ ਤੋਂ ਤਕਰੀਬਨ ਡੇਢ ਦੋ ਕੁ ਕਿਲੋਮੀਟਰ ਆ। ਆ ਇੱਥੇ ਜਿਹੜਾ ਬੋਰਡ ਲੱਗਿਆ ਹੋਇਆ ਇਤਿਹਾਸ ਵਾਲਾ, ਇਹਦੇ ਉੱਪਰ ਸਾਰਾ ਇਤਿਹਾਸ ਇਸ ਸਥਾਨ ਦਾ ਲਿਖਿਆ ਹੋਇਆ। ਗੁਰਦੁਆਰਾ ਪਿਲਕਣ ਸਾਹਿਬ ਪਿੰਡ ਚੱਕ ਢੇਰਾਂ। ਦਾਦੀ ਮਾਂ ਤੇ ਨਿੱਕੀਆਂ ਜਿੰਦਾਂ ਨੂੰ ਆਪਣੀ ਝੌਂਪੜੀ 'ਚ ਨਿਵਾਸ ਕਰਵਾਉਣ ਵਾਲੇ ਬਾਬਾ Kuma maskhi ji ਇਸ ਪਿਲਕਣ ਦੇ ਦਰਖਤ ਨਾਲ ਆਪਣੀ ਬੇੜੀ ਬੰਨ੍ਹਿਆ ਕਰਦੇ ਸਨ। ਉਸ ਵੇਲੇ ਸਤਲੁਜ ਦਰਿਆ ਇਸ ਦੇ ਕੋਲ ਦੀ ਵਗਦਾ ਸੀ। ਬਾਬਾ Kuma maskhi ji ਨੇ ਆਪਣੀ ਝੌਂਪੜੀ ਦੇ ਨੇੜੇ ਤੋਂ ਦਾਦੀ ਮਾਂ ਅਤੇ ਨਿੱਕੀਆਂ ਜਿੰਦਾਂ ਨੂੰ ਇਸ ਪਿਲਕਣ ਦੇ ਦਰਖਤ ਥੱਲੇ ਆਪਣੀ ਬੇੜੀ 'ਚੋਂ ਉਤਾਰਿਆ ਸੀ। ਗੰਗੂ ਪਾਪੀ ਵੀ ਉਸ ਸਮੇਂ ਉਹਨਾਂ ਦੇ ਨਾਲ ਸੀਗਾ। ਤੇ ਇੱਥੇ ਜਿਹੜਾ ਇਤਿਹਾਸ ਉਹ ਲਿਖਿਆ ਹੋਇਆ ਵੀ ਗੰਗੂ ਪਾਪੀ ਵੀ ਉਹਨਾਂ ਦੇ ਜਿਹੜਾ ਉਹ ਨਾਲ ਸੀ। ਇੱਥੇ ਸਾਹਮਣੇ ਜਿਹੜਾ ਉਹ ਪਿਲਕਣ ਦਾ ਇੱਕ ਰੁੱਖ ਹੈ, ਇਹ ਪਿਲਕਣ ਦੇ ਰੁੱਖ ਦੇ ਤੁਸੀਂ ਜਿਹੜੇ ਦਰਸ਼ਨ ਕਰ ਰਹੇ ਹੋ ਜੀ, ਇਸ ਪਿਲਕਣ ਦੇ ਰੁੱਖ ਦੇ ਨਾਲ Kuma maskhi ji ਆਪਣੀ ਜਿਹੜੀ ਉਹ ਬੇੜੀ ਬੰਨ੍ਹਦੇ ਹੁੰਦੇ ਸੀਗੇ। ਤੇ ਇਸ ਰੁੱਖ ਦੇ ਥੱਲੇ ਹੀ ਮਾਤਾ ਗੁਜਰ ਕੌਰ ਜੀ ਅਤੇ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ ਜੀ ਅਤੇ ਧੰਨ ਧੰਨ ਬਾਬਾ ਫਤਿਹ ਸਿੰਘ ਜੀ ਨੂੰ ਆਪਣੀ ਬੇੜੀ ਦੇ ਵਿੱਚੋਂ ਜਿਹੜਾ ਉਹ ਉਤਾਰਿਆ ਸੀਗਾ। ਇੱਥੇ ਬੋਰਡ ਵੀ ਜਿਹੜਾ ਉਹ ਲੱਗਿਆ ਹੋਇਆ, ਇਤਿਹਾਸਕ ਸਥਾਨ ਗੁਰਦੁਆਰਾ ਪਿਲਕਣ ਸਾਹਿਬ, ਨਿੱਕੀਆਂ ਜਿੰਦਾਂ ਅਤੇ ਦਾਦੀ ਮਾਂ ਦੀ ਚਰਨ ਛੋਹ ਪ੍ਰਾਪਤ ਪਿਲਕਣ ਦਾ ਇਤਿਹਾਸਕ ਦਰਖਤ। ਹੁਣ ਵੀ ਜਿਹੜਾ ਇੱਥੇ ਪਿਲਕਣ ਦਾ ਰੁੱਖ ਉਹ ਸੰਭਾਲ ਕੇ ਰੱਖਿਆ ਹੋਇਆ, ਉਹੀ ਜਿਹੜਾ ਇਹ ਰੁੱਖ ਹੈ ਜੀ ਪਿਲਕਣ ਦਾ, ਇਸ ਦੇ ਨਾਲ ਜਿਹੜੇ Kuma maskhi ji ਆਪਦੀ ਜਿਹੜੀ ਉਹ ਬੇੜੀ ਬੰਨ੍ਹਦੇ ਹੁੰਦੇ ਸੀਗੇ। ਤੇ ਜਿਹੜਾ ਸਤਲੁਜ ਦਰਿਆ ਇਹਦੇ ਬਿਲਕੁਲ ਕੋਲ ਦੀ ਵਗਦਾ ਹੁੰਦਾ ਸੀ। ਜਿਹੜੇ ਇਹ ਦਰਿਆ ਹੁੰਦੇ ਨੇ ਸਮੇਂ-ਸਮੇਂ ਸਿਰ ਆਪਦਾ ਜਿਹੜਾ ਉਹ ਮਤਲਬ ਬਦਲਦੇ ਰਹਿੰਦੇ ਨੇ, ਦਿਸ਼ਾ ਬਦਲਦੇ ਰਹਿੰਦੇ ਨੇ। ਉਹ ਸਮਿਆਂ ਦੇ ਵਿੱਚ ਇੱਥੋਂ ਦੀ ਜਿਹੜਾ ਉਹ ਦਰਿਆ ਵਗਦਾ ਹੁੰਦਾ ਸੀ। ਫਿਰ ਆਪਦੀ ਬੇੜੀ ਦੇ ਵਿੱਚ ਬਿਠਾ ਕੇ ਲੈ ਕੇ ਆਏ ਸੀਗੇ, ਜਿਹੜਾ ਉਹ ਦਰਿਆ ਪਾਰ ਕਰਾਇਆ, ਸਰਸਾ ਨਦੀ ਪਾਰ ਕਰਾਈ ਅਤੇ ਇਹ ਸਥਾਨ 'ਤੇ ਉਹਨਾਂ ਨੂੰ ਜਿਹੜਾ ਉਹ ਉਤਾਰਿਆ ਸੀਗਾ। ਅਤੇ ਇੱਥੇ ਹੋਰ ਇਤਿਹਾਸ ਜਿਹੜਾ ਉਹ ਲਿਖਿਆ ਹੋਇਆ ਉਹ ਵੀ ਆਪਾਂ ਜਿਹੜਾ ਉੱਥੋਂ ਉਹ ਪੜ੍ਹ ਲੈਂਦੇ ਹਾਂ। ਅਤੇ ਇੱਥੇ ਲਿਖਿਆ ਹੋਇਆ ਵੀ ਗੰਗੂ ਪਾਪੀ ਵੀ ਉਹਨਾਂ ਦੇ ਨਾਲ ਸੀ। ਮਾਤਾ ਜੀ ਅਤੇ ਸਾਹਿਬਜ਼ਾਦੇ ਕੁਝ ਦੇਰ ਇੱਥੇ ਰੁਕੇ ਅਤੇ ਗੰਗੂ ਪਾਪੀ ਇੱਥੋਂ ਉਹਨਾਂ ਨੂੰ ਆਪਣੇ ਨਾਲ ਪਿੰਡ ਕਾਇਨੌਰ ਐਮ ਏ ਸਾਹਿਬ ਤੋਂ ਹੁੰਦਾ ਹੋਇਆ ਆਪਣੇ ਪਿੰਡ ਸਹੇੜੀ ਲੈ ਗਿਆ। ਹਰ ਸਾਲ ਅੱਠ ਪੋਹ ਨੂੰ ਗੁਰਦੁਆਰਾ ਛੰਨ ਬਾਬਾ Kuma maskhi ji ਤੋਂ ਪੈਦਲ ਨਗਰ ਕੀਰਤਨ ਆਰੰਭ ਹੋ ਕੇ ਇਸ ਸਥਾਨ 'ਤੇ ਸਮਾਪਤ ਹੁੰਦਾ ਹੈ। ਗੁਰੂ ਘਰ ਦੀਆਂ ਸੰਗਤਾਂ ਇਸ ਨਗਰ ਕੀਰਤਨ ਵਿੱਚ ਇਸ ਸ਼ਰਧਾ ਭਾਵਨਾ ਨਾਲ ਸ਼ਾਮਲ ਹੁੰਦੀਆਂ ਹਨ, ਜਿਵੇਂ ਉਹ ਦਾਦੀ ਮਾਂ ਅਤੇ ਨਿੱਕੀਆਂ ਜਿੰਦਾਂ ਨੂੰ ਇਸ ਸਥਾਨ ਤੱਕ ਵਿਦਾ ਕਰਨ ਆਈਆਂ ਹੋਣ। ਅਤੇ ਆਪਾਂ ਅੰਦਰ ਚੱਲਦੇ ਹਾਂ ਦਰਬਾਰ ਸਾਹਿਬ ਦੇ, ਤੁਹਾਨੂੰ ਜਿਹੜੇ ਉਹ ਦਰਸ਼ਨ ਕਰਵਾ ਦਿੰਦੇ ਹਾਂ। ਪਿੰਡ ਚੱਕ ਢੇਰਾਂ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਨੇ। Kuma maskhi ji ਦਾ ਜਿਹੜਾ ਸਥਾਨ ਹੈ ਉਹ ਤੋਂ ਥੋੜ੍ਹੀ ਦੂਰੀ 'ਤੇ ਹੀ ਇਹ ਜਿਹੜਾ ਸਥਾਨ ਬਣਿਆ ਹੋਇਆ।
ਆਪਾਂ ਹੁਣ ਦਰਸ਼ਨ ਕੀਤੇ ਨੇ ਜੀ ਗੁਰਦੁਆਰਾ ਪਿਲਕਣ ਸਾਹਿਬ ਦੇ ਤੇ ਸਾਰਾ ਇਤਿਹਾਸ ਤੁਹਾਨੂੰ ਦੱਸਿਆ ਅਤੇ ਪਿਲਕਣ ਦੇ ਇਤਿਹਾਸਿਕ ਰੁੱਖ ਦੇ ਤੁਹਾਨੂੰ ਦਰਸ਼ਨ ਕਰਵਾਏ ਅਤੇ ਇਸ ਸਥਾਨ ਤੋਂ ਗੰਗੂ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਆਪਣੇ ਨਾਲ ਜਿਹੜਾ ਉਹ ਲੈ ਗਿਆ ਸੀਗਾ ਤੇ ਇਹ ਸਥਾਨ ਤੋਂ ਫਿਰ ਅਗਲੇ ਸਥਾਨ ਸੀ ਜਿਹੜੇ ਜਿਵੇਂ ਕਾਇਨੌਰ ਆਪਣੇ ਜਿਹੜਾ ਉਹ ਪਿੰਡ ਵੱਲ ਲੈ ਗਿਆ ਸੀਗਾ, ਉਹ ਆਪਾਂ ਸਥਾਨਾਂ ਦੇ ਤੁਹਾਨੂੰ ਜਿਹੜੇ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਦਰਸ਼ਨ ਉਹ ਕਰਵਾਵਾਂਗੇ। ਇਹ ਸੀ ਗੁਰਦੁਆਰਾ ਪਿਲਕਣ ਸਾਹਿਬ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਰਸ਼ਨ ਕਰਵਾਏ ਗੁਰਦੁਆਰਾ ਛੰਨ ਬਾਬਾ Kuma maskhi ji ਦੇ ਅਤੇ ਪਿਲਕਣ ਸਾਹਿਬ ਦੇ, ਸਾਰਾ ਇਤਿਹਾਸ ਦੱਸਿਆ ਵੀ ਕਿਸ ਤਰ੍ਹਾਂ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੇ ਸੱਤ ਪੋਹ ਦੀ ਰਾਤ ਜਿਹੜੀ Kuma maskhi ਦੀ ਝੌਂਪੜੀ ਦੇ ਵਿੱਚ ਜਿਹੜੀ ਉਹ ਬਤੀਤ ਕੀਤੀ। ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ ਜੀ। ਇਸ ਤੋਂ ਅਗਲੀ ਵੀਡੀਓ ਦੇ ਵਿੱਚ ਆਪਾਂ ਅਗਲੇ ਸਥਾਨਾਂ ਦੇ ਤੁਹਾਨੂੰ ਦਰਸ਼ਨ ਜਿਹੜੇ ਉਹ ਕਰਵਾਵਾਂਗੇ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।